ਕਹਿਣਾ ਚਾਹੁੰਦੇ ਅੱਜ ਦੇ ਜੀ ਜਿਹੜੇ ਸਰਚ ਆਪਰੇਸ਼ਨ ਚੱਲ ਰਿਹਾ?
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਅੱਜ ਅਸੀਂ ਸਰਕਾਰੀ ਵਿਹੜਾ ਸਹਿਣਾ ਦੇ ਵਿੱਚ ਸਰਚ ਆਪਰੇਸ਼ਨ ਕੀਤਾ। ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਨਸ਼ਿਆਂ ਦੇ ਖਿਲਾਫ ਬਰਨਾਲਾ ਪੁਲਿਸ ਵੱਲੋਂ ਉਚੇਚੇ ਤੌਰ ਤੇ ਮੁਹਿੰਮ ਵਿੱਢੀ ਗਈ ਹੈ, ਜਿਹਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਡਰੱਗ ਸਮਗਲਰ ਨੇ, ਨਸ਼ਿਆਂ ਦਾ ਜਿਹੜਾ ਸੇਲ ਪਰਚੇਜ ਕਰਦੇ ਆ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਰਹੇ ਹਾਂ ਤੇ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਤੇ ਰਿਕਵਰੀ ਹੋਣ ਤੇ ਅਸੀਂ ਉਹਨਾਂ ਦੇ ਅਗੇਂਸਟ FIR ਵੀ ਕਰ ਰਹੇ ਹਾਂ। ਅੱਜ ਵੀ ਇਸੇ ਲੜੀ ਦੇ ਵਿੱਚ ਅਸੀਂ ਸਹਿਣਾ ਸਰਕਾਰੀ ਵਿਹੜਾ ਦੇ ਵਿੱਚ ਪੁੱਜੇ ਹਾਂ, ਜਿੱਥੇ ਸਾਨੂੰ ਦੋ ਤਿੰਨ ਜਿਹੜੇ ਬੰਦਿਆਂ ਤੇ ਸ਼ੱਕ ਸੀਗਾ, ਅਸੀਂ ਉਹਨਾਂ ਦੇ ਘਰ ਰੇਡ ਕੀਤੇ ਨੇ ਤੇ ਸਾਡੀ ਨਿਗਰਾਨੀ ਜਾਰੀ ਹੈ। ਇਸੇ ਸਿਲਸਿਲੇ ਦੇ ਵਿੱਚ ਅਸੀਂ ਇਹ ਪਬਲਿਕ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਡਾ ਸਹਿਯੋਗ ਦਿਓ ਤਾਂ ਜੋ ਅਸੀਂ ਆਪਣੇ ਸਮਾਜ ਨੂੰ ਵਧੀਆ ਤੇ ਚੰਗਾ ਬਣਾ ਸਕੀਏ, ਜਿਹੜੇ ਸਮਾਜ ਦੇ ਵਿੱਚ ਮਾੜੇ ਅਨਸਰ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ ਸਕੀਏ ਤੇ ਉਹਨਾਂ ਨੂੰ ਕਾਨੂੰਨੀ ਸ਼ਿਕੰਜੇ 'ਚ ਲੈ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਸਕੀਏ।
ਕੋਈ ਸਰ ਅੱਜ ਰਿਕਵਰੀ ਵੀ ਹੋਈ ਹੈ ਜੀ?
ਨਹੀਂ, ਅੱਜ ਰਿਕਵਰੀ ਅਜੇ ਤੱਕ ਨਹੀਂ ਹੋਈ ਹੈ, ਪਰ ਸਾਡਾ ਆਪਰੇਸ਼ਨ ਚੱਲ ਰਿਹਾ। ਜੇਕਰ ਕੋਈ ਰਿਕਵਰੀ ਹੁੰਦੀ ਹੈ ਭਵਿੱਖ 'ਚ, ਅਸੀਂ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਠੀਕ ਹੈ।
ਘੱਟ ਬਣਾਈ। ਹਾਂ, ਮਤਲਬ ਦਿਲ 'ਚ ਸਾਰਿਆਂ ਦੇ ਆ ਵੀ ਅਸੀਂ
ਜਿਨ੍ਹਾਂ ਦੇ ਇੱਕ ਮੁੰਡਾ ਉਹ ਵੀ ਪੱਟਿਆ ਗਿਆ, ਜਿਹਦੇ ਦੋ ਆ ਉਹ ਵੀ ਪੱਟੇ ਗਏ।
ਹਾਂ।
ਤੇ ਮੈਂ ਕਹਿੰਦੀ ਕੁੜੀਆਂ ਵਾਲੇ ਬਾਹਲੇ ਸੌਖੇ ਆ।
ਚਲੋ ਕੋਈ ਨਾ। ਹੁਣ ਸਾਡੀ ਤਾਂ ਅਸੀਂ ਇਹਨਾਂ ਨੂੰ ਪਹਿਲਾਂ ਵੀ ਸਾਰਿਆਂ ਨੂੰ ਬੇਨਤੀ ਕਰਕੇ ਵੀ ਅਸੀਂ ਤੁਹਾਨੂੰ 5-4 ਦਿਨ ਦਾ ਹੀ ਟਾਈਮ ਦਿੱਤਾ, ਜੇ ਤਾਂ ਸੁਧਰਦੇ ਹੋ ਸੁਧਰ ਜਾਓ, ਨਹੀਂ ਅਸੀਂ ਫੜ ਕੇ ਅੰਦਰ ਦੇਵਾਂਗੇ। ਇਸ ਗਾਹਾਂ ਵਾਲੀ ਕਾਰਵਾਈ ਅਸੀਂ ਕਾਨੂੰਨ ਅਨੁਸਾਰ ਕਰਾਂਗੇ। ਫੇਰ ਕਿਤੇ ਇਹ ਨਾ ਕਹੋ ਵੀ ਆਹ ਗਲਤ ਹੋ ਗਿਆ ਜਾਂ ਸਹੀ ਹੋ ਗਿਆ।
ਨਾ ਜਮੇ ਕੋਈ ਨਹੀਂ ਕਹਿੰਦਾ। ਹਾਂ, ਮੈਂ ਜਿਨ੍ਹਾਂ ਦੇ ਪੁੱਤ ਪੱਟੇ ਜਾਂਦੇ, ਕਿਸੇ ਦਾ ਇੱਕ ਆ, ਉਹ ਮਰ ਗਿਆ, ਜਿਹਦੇ ਦੋ ਆ,
ਠੀਕ ਹੈ। ਜਿਨ੍ਹਾਂ ਦੇ ਘਰ ਉੱਜੜਦੇ ਆ ਨਾ, ਜਿਨ੍ਹਾਂ ਦੇ ਘਰ ਉੱਜੜਦੇ ਆ, ਉਹਨਾਂ ਨੂੰ
ਜਿਨ੍ਹਾਂ ਦੇ ਘਰ ਉੱਜੜਦੇ ਬਈ, ਉਹਨਾਂ ਨੂੰ ਪਤਾ ਵੀ।
ਹਾਂ, ਹਾਂ।
ਬਹੁਤ ਬੁਰਾ ਹਾਲ ਆ।
ਚਲੋ ਠੀਕ ਹੈ, ਸਾਡਾ ਤਾਂ ਇਹੀ ਸੰਦੇਸ਼ ਸੀਗਾ ਵੀ ਅਸੀਂ ਆਏ ਆ, ਤੁਹਾਡਾ ਸਰਕਾਰੀ ਵਿਹੜਾ ਸਾਡੇ ਰਿਕਾਰਡ 'ਚ ਹੈ, ਸਾਨੂੰ ਪਤਾ ਹੈ ਵੀ ਕਿਹੜਾ ਕਿਹੜਾ ਕੀ ਹੋ ਰਿਹਾ, ਕਿੱਥੇ ਹੋ ਰਿਹਾ।
ਬਹੁਤ ਬੁਰਾ ਹਾਲ।
ਠੀਕ ਹੈ।
ਆਏਂ ਵੀ ਨਹੀਂ ਦੇਖਦੇ ਵੀ ਨਿੱਕੇ ਨਿੱਕੇ ਜਵਾਕ ਮਰ ਜਾਣਗੇ ਮੋਟਰਸਾਈਕਲਾਂ ਥੱਲੇ ਆ ਕੇ ਨਾ।
ਹਾਂ।
ਕਹਿੰਦੇ ਰੋੜ੍ਹ ਕੇ ਲੈ ਜੀਏ ਵੀ ਇੱਥੋਂ ਚਿੱਟਾ ਲੈਣ ਆਉਣਾ, ਮਰ ਜਾਣਾ ਤੁਸੀਂ।
ਹਾਂ।
ਐਂ ਤਾਂ ਸੋਚੋ ਜੇ ਕਿਸੇ ਦਾ ਜਵਾਕ ਮਰ ਗਿਆ।
ਚਲੋ ਕੋਈ ਨਾ, ਆਪਾਂ ਚੁੱਕ ਲਾਂਗੇ ਇਹਨਾਂ ਨੂੰ ਹੁਣ ਸਾਰਿਆਂ ਨੂੰ। ਤੇ ਤੁਹਾਡੇ ਸਹਿਯੋਗ ਦੀ ਲੋੜ ਹੈ, ਬਸ ਇੰਨੀ ਕੁ ਮਦਦ ਸਾਡੀ।
ਬੇਫਿਕਰ ਹੈ ਵੀਰਾ, ਮੈਂ ਤਾਂ ਤੇਰੇ ਨਾਲ ਖੜੂੰ, ਜਿੱਥੇ ਮਰਜ਼ੀ ਖੜਾ ਲਈ।
ਬਸ ਇੰਨੀ ਮਦਦ ਦੀ ਲੋੜ ਹੈ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਅੱਜ ਅਸੀਂ ਸਰਕਾਰੀ ਵਿਹੜਾ ਸਹਿਣਾ ਦੇ ਵਿੱਚ ਸਰਚ ਆਪਰੇਸ਼ਨ ਕੀਤਾ। ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਨਸ਼ਿਆਂ ਦੇ ਖਿਲਾਫ ਬਰਨਾਲਾ ਪੁਲਿਸ ਵੱਲੋਂ ਉਚੇਚੇ ਤੌਰ ਤੇ ਮੁਹਿੰਮ ਵਿੱਢੀ ਗਈ ਹੈ, ਜਿਹਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਡਰੱਗ ਸਮਗਲਰ ਨੇ, ਨਸ਼ਿਆਂ ਦਾ ਜਿਹੜਾ ਸੇਲ ਪਰਚੇਜ ਕਰਦੇ ਆ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਰਹੇ ਹਾਂ ਤੇ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਤੇ ਰਿਕਵਰੀ ਹੋਣ ਤੇ ਅਸੀਂ ਉਹਨਾਂ ਦੇ ਅਗੇਂਸਟ FIR ਵੀ ਕਰ ਰਹੇ ਹਾਂ। ਅੱਜ ਵੀ ਇਸੇ ਲੜੀ ਦੇ ਵਿੱਚ ਅਸੀਂ ਸਹਿਣਾ ਸਰਕਾਰੀ ਵਿਹੜਾ ਦੇ ਵਿੱਚ ਪੁੱਜੇ ਹਾਂ, ਜਿੱਥੇ ਸਾਨੂੰ ਦੋ ਤਿੰਨ ਜਿਹੜੇ ਬੰਦਿਆਂ ਤੇ ਸ਼ੱਕ ਸੀਗਾ, ਅਸੀਂ ਉਹਨਾਂ ਦੇ ਘਰ ਰੇਡ ਕੀਤੇ ਨੇ ਤੇ ਸਾਡੀ ਨਿਗਰਾਨੀ ਜਾਰੀ ਹੈ। ਇਸੇ ਸਿਲਸਿਲੇ ਦੇ ਵਿੱਚ ਅਸੀਂ ਇਹ ਪਬਲਿਕ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਡਾ ਸਹਿਯੋਗ ਦਿਓ ਤਾਂ ਜੋ ਅਸੀਂ ਆਪਣੇ ਸਮਾਜ ਨੂੰ ਵਧੀਆ ਤੇ ਚੰਗਾ ਬਣਾ ਸਕੀਏ, ਜਿਹੜੇ ਸਮਾਜ ਦੇ ਵਿੱਚ ਮਾੜੇ ਅਨਸਰ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ ਸਕੀਏ ਤੇ ਉਹਨਾਂ ਨੂੰ ਕਾਨੂੰਨੀ ਸ਼ਿਕੰਜੇ 'ਚ ਲੈ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਸਕੀਏ।
ਕੋਈ ਸਰ ਅੱਜ ਰਿਕਵਰੀ ਵੀ ਹੋਈ ਹੈ ਜੀ?
ਨਹੀਂ, ਅੱਜ ਰਿਕਵਰੀ ਅਜੇ ਤੱਕ ਨਹੀਂ ਹੋਈ ਹੈ, ਪਰ ਸਾਡਾ ਆਪਰੇਸ਼ਨ ਚੱਲ ਰਿਹਾ। ਜੇਕਰ ਕੋਈ ਰਿਕਵਰੀ ਹੁੰਦੀ ਹੈ ਭਵਿੱਖ 'ਚ, ਅਸੀਂ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਠੀਕ ਹੈ।